ਨੂੰ ਚਿੱਠੀ ਲਿਖੀ ਸੀ ਔਰ ਹਿਮਾਚਲ ਇਲੈਕਸ਼ਨ ਦੇ ਦੌਰਾਨ ਉਹਨਾਂ ਨੂੰ ਸਹਿ ਇਨਚਾਰਜ ਵੀ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ ਸੰਜੇ ਟੰਡਨ ਵੱਡਾ ਨਾਮ ਹੈ ਬੀਜੇਪੀ ਦੇ ਵਿੱਚ ਔਰ ਬੀਜੇਪੀ ਨੇ ਚੰਡੀਗੜ੍ਹ ਤੋਂ ਜਿਹੜਾ ਸਸਪੈਂਸ ਸੀ ਉਹ ਖਤਮ ਕਰ ਦਿੱਤਾ ਹੈ ਕਿਉਂਕਿ ਸਾਰੇ ਇਹ ਲੱਗ ਰਿਹਾ ਸੀਗਾ ਕਿ ਕਿਰਨ ਖੇਰ ਨੂੰ ਸ਼ਾਇਦ ਤੀਜੀ ਵਾਰ ਮੌਕਾ ਦਿੱਤਾ ਜਾਵੇ ਲੇਕਿਨ ਇਸ ਵਾਰ ਪਾਰਟੀ ਨੇ ਸੰਜੇ ਟੰਡਨ ਨੂੰ ਉਮੀਦਵਾਰ ਐਲਾਨ ਦਿੱਤਾ ਹੈ ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰ ਲੈਨੇ ਆਂ ਮਨਜੋਤ ਕੋਲੋਂ ਜੰਢੀਗੜ ਤੋਂ ਸਾਡੇ ਸੰਵਾਦ ਆਤਾ ਨੇ ਮਨਜੋਤ ਉਹ ਦੱਸ ਰਹੇ ਨੇ ਕਿ ਪਾਰਟੀ ਨੇ ਇਹ ਫੈਸਲਾ ਲਿਆ ਤੇ ਇਸ ਦਾ ਕੀ ਰਿਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਹਾਂ ਸੰਜੇ ਹਾਂ ਦੱਸੋ ਮਨਜੋਤ ਕਿਸ ਤਰੀਕੇ ਨਾਲ ਤੁਸੀਂ ਸਰ ਕਿਉਂਕਿ ਬੜੀ ਲੰਮੇ ਸਮੇਂ ਤੋਂ ਇਹ ਉਡੀਕ ਚੱਲਦੀ ਸੀ ਕਿਉਂਕਿ ਜਦੋਂ ਤੋਂ ਲੋਕ ਸਭਾ ਇਲੈਕਸ਼ਨਸ ਅਨਾਉਂਸ ਹੋਈਆਂ ਕੋਟ ਲੱਗਿਆ ਤਾਂ ਹਰੇਕ ਪੇਮੂ ਦੇ ਉੱਤੇ ਫਿਰ ਤੋਂ ਸੱਜੇ ਡੰਡਾ ਦਾ ਨਾਂ ਆਇਆ ਸੀ ਲੇਕਿਨ ਦੂਸਰੇ ਪਾਸੇ ਕਈ ਕਾਮ ਲਗਾਏ ਜਾ ਰਹੇ ਸੀ ਕਿ ਇਸ ਦੇ ਵਿੱਚ ਜਿਹੜੇ ਸਾਫਤਾ ਪ੍ਰਧਾਨ ਅਰੁਣ ਸੂਦ ਨੇ ਜਾਂ ਫਿਰ ਜਿਹੜੇ ਚਟਿੰਗ ਐਮਪੀ ਨੇ ਕਿਰਨ ਕੇਰ ਉਹਨਾਂ ਦਾ ਵੀ ਨਾਂ ਆ ਸਕਦਾ ਲੇਕਿ ਬਟ ਲੈਟਰ ਜਾਰੀ ਕੀਤੀ ਗਿਆ ਤੇ ਵਿੱਚ ਚੰਡੀਗੜ੍ਹ ਦੇ ਵਿੱਚ ਸੰਡੇ ਸਾਡੇ ਨੇ ਉਹ ਵੀ ਸਾਫਾ ਪਰਦਾ ਰਹਿ ਚੁਕੇ ਨੇ ਚੰਡੀਗੜ੍ਹ ਦੇ ਉਰ ਇਸ ਦੇ ਨਾਵਾ ਜੇਕਰ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ ਪਿਛਲੇ ਐਲਕਸਾ ਦੇ ਵਿੱਚ ਅੰਮ੍ਰਿਤਸਰ ਉਹ ਰਾਜਪੁਰੇ ਉਹ ਕਈ ਹੋਰ ਜਗ੍ਹਾ ਜਿੱਥੇ ਨਹੀਂ ਉਹ ਭਾਜਪਾ ਦੇ ਇੰਚਾਰਜ ਵੀ ਲਗਾਏ ਜਾ ਚੁੱਕੇ ਸੀ ਉਸ ਤੋਂ ਬਾਅਦ ਨੱਬਾ ਤਜ਼ਰਬਾ ਜਿਹੜਾ ਉਹਨਾਂ ਨੂੰ ਹਾਸਲ ਹੋਇਆ ਸੀ ਔਰ ਉਹ ਜਿਹੜੀ ਗੱਲ ਹੋ ਰਹੀ ਸੀ ਵੀ ਪੰਜਾਬ ਦੇ ਵੀ ਕਈ ਕਿਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਟਿਕਾ ਮਿਲ ਸਕਦੀ ਹੈ ਲੇਕਿਨ ਅਸੀਂ ਇੱਕ ਪਾਸੇ ਗਿਆ ਸੀ ਵੀ ਵਿਦਗਾਹਦਾਰ ਜੀ ਕਿ ਛੱਤੀਗੜ੍ਹ ਦੇ ਵਿੱਚ ਇੱਕ ਸੱਚੇ ਕੱਟ ਦਾ ਜਿਹੜਾ ਨਾਮ ਹੈਗਾ ਉਹ ਸਾਹਮਣੇ ਆ ਰਿਹਾ ਸੀ ਜਿਸ ਦਾ ਬਿਲਕੁਲ ਆ ਜਿਹੜੀ ਚਿੱਠੀ ਜਾਰੀ ਕੀਤੀ ਗਈ ਹੈ ਭਾਜਪਾ ਵੱਲੋਂ ਜਿਸ ਦੇ ਵਿੱਚ ਖਾਸ ਤੌਰ 'ਤੇ ਉ ਔਰ ਦੋ ਜਿਹੜੇ ਜ਼ੋਨੇ ਸੀ ਉਹਨਾਂ ਦੇ ਵਿੱਚੋਂ ਟਿਕਟਾਂ ਜਾਰੀ ਕੀਤੀਆਂ ਗਏ ਲੋਕ ਸਭਾ ਵਾਲੀਆਂ ਔਰ ਉਸ ਵਿੱਚ ਸੰਜੀਤ ਟਿੰਦ ਦਾ ਨਾਮ ਜਿਹੜਾ ਚੰਡੀਗੜ੍ਹ ਦਾ ਨਾਮ ਅਨਾਉਂਸ ਕੀਤਾ ਜਾ ਰਿਹਾ ਔਰ ਪਹਿਲਾਂ ਤੋਂ ਵੀ ਜਿਹੜੀ ਗੱਟਵਾ ਪਹਿਲਾਂ ਜੈਨਿਕ ਸੁਰਾਂ ਦੇ ਮਾਧੂ ਰਹਿਂਦਰੂ ਕਿ ਕੀਤੀ ਸੀ ਉਸ ਵਿੱਚ ਵੀ ਖਾਸ ਗੱਲਬਾਤ ਹੋਈ ਸੀ ਔਰ ਚੰਡੀਗੜ੍ਹ ਸੀਟ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ ਔਰ ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੂੰ ਚੰਡੀਗੜ੍ਹ ਤੋਂ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ ਹੈ ਤਾਂ ਉਹ ਜਿਹੜੇ ਪੁਰਾਣੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਮੁੱਦਾ ਹੈ ਔਰ ਦੂਸਰੇ ਪਾਸੇ ਚੰਡੀਗੜ੍ਹ ਦਾ ਜਿਹੜਾ ਕੈਂਪਿੰ ਪਹਿਲਾਂ ਕੋਈ ਰੋਡਮੈਪ ਬਣਿਆ ਹੋਇਆ ਸੀ ਜੀ ਅਸੀਂ ਇਸ ਤਰੀਕੇ ਨਾਲ ਲੈਜਿਸਲੇਸ਼ਨ ਤੋਂ ਬਾਅਦ ਇਹ ਕੰਮ ਜਿਹੜੇ ਨੇ ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਂਗੇ ਔਰ ਹੁਣ ਜਿਹੜਾ ਸੰਜੇ ਟੈਂਡਨ ਨੂੰ ਇਹ ਮੌਕਾ ਮਿਲ ਚੁੱਕਿਆ ਔਰ ਫਿਰ ਵੀ ਜਿਹੜਾ ਹੈਗਾ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੁੰਦੀ ਹੈ ਇਹ ਵੀ ਜਿਹੜਾ ਹੈਗਾ ਉਹ ਸਮਾਂ ਦੱਸੇਗਾ ਜੀ ਅੱਗੋਂ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਤੋਂ ਬਾਅਦ ਕੀ ਜਿੱਥਾ ਜ਼ਰੂਰ ਹੁੰਦੀ ਹੈ ਔਰ ਕਿਹੜੇ ਤਰੀਕੇ ਦੇ ਮੁੱਦੇ ਜਿਹੜੇ ਨੇ ਜਾਂ ਫਿਰ ਕਿਹੜੀ-ਕਿਹੜੀ ਗੱਲਾਂ ਨਾਲ ਸਾਹਮਣੇ ਆਉਂਦੀਆਂ ਨੇ ਇਹ ਸਮਾਂ ਦੱਸੇਗਾ ਜੀ ਲੇਕਿਨ ਮਨਜੋਤ ਜਦੋਂ ਪਿਛਲੇ ਪਿਛਲੇ ਦਿਨਾਂ ਚ ਜਦੋਂ ਮੇਅਰ ਇਲੈਕਸ਼ਨ ਸੀਗਾ ਜਦੋਂ ਕਾਫੀ ਰੌਲਾ ਰਪਾ ਮੇਅਰ ਇਲੈਕਸ਼ਨ ਨੂੰ ਲੈ ਕੇ ਪਿਆ ਸੀਗਾ ਉਸ ਦੌਰਾਨ ਕਿਰਨ ਖੇਰ ਨੇ ਕਾਫੀ ਸਰਗਰਮ ਭੂਮਿਕਾ ਨਿਭਾਈ ਸੀਗੀ ਤੇ ਸੂਤ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ ਵੀ ਭੂਮਿਕਾ ਕਾਫੀ ਅਹਿਮ ਰਹੀ ਸੀ ਤੇ ਸਾਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਯਾ ਤਾਂ ਟਿਕਟ ਰਿਪੀਟ ਹੋਏਗੀ ਤਾਂ ਯਾ ਕਿਸੇ ਹੋਰ ਆਗੂ ਨੂੰ ਲੇਕਿਨ ਸੰਜੇ ਟੰਡਨ ਦਾ ਜ਼ਿਕਰ ਨਹੀਂ ਸੀ ਉਦੋਂ ਜੀ ਬਿਲਕੁਲ ਇਸ ਤਰੀਕੇ ਨਾਂ ਕੋਈ ਛੱਤੀਗੜ੍ਹ ਦੀ ਜਿਹੜੇ ਪ੍ਰਧਾਨ ਰਾਜ ਜਿਹੜੇ ਬੀਜੇਪੀ ਤੋਂ ਹੋਰ ਹੁਣ ਵੀ ਜਿਹੜਾ ਨਾਮ ਹੈ ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਬਲਰਾਮ ਦਾਸ ਛੱਟ ਜਿਹੜੀ ਸੀ ਕਿ ਉਹ ਵੀ ਐਮ ਭੂਮਿਕਾ ਨਮੁੰਦਰੇ ਛੱਤੀਗੜ੍ਹ ਦੇ ਵਿੱਚ ਸਿਆਸਤ ਦੇ ਵਿੱਚ ਇਸ ਤੋਂ ਬਾਅਦ ਹੁਣ ਲਗਾਤਾਰ ਨਾਮ ਜਿਹੜਾ ਤੀਕਾ ਉਹ ਸੱਚੇ ਟੱਡਾ ਦਾ ਹੀ ਆ ਰਿਹਾ ਜੀ ਕਿਉਂਕਿ ਜੇਕਰ ਗੱਲ ਕਰੀ ਤਾਂ ਜਿਸ ਜੋ ਜਿਹੜੇ ਚੰਡੀਗੜ੍ਹ ਦੇ ਮੌਜੂਦਾ ਪ੍ਰਧਾਨ ਨੇ ਜਿੱਦਦਰ ਪਾਲ ਨਾਲ ਵੀ ਗੱਲਬਾਤ ਹੋਈ ਕਈ ਵਾਰ ਔਰ ਜਿਹੜੇ ਮੈਡਮ ਕਿਰਨ ਖੇਰ ਨੇ ਜਿਹੜੇ ਮੌਜੂਦਾ ਐਮਪੀ ਨੇ ਸਿਟਿੰਗ ਐਮਪੀ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਤਾਂ ਉਹ ਵੀ ਉਹ ਵੀ ਦੱਸ ਦਿੱਤੀ ਕਿ ਜਿਹਦੇ ਮੌਕਾ ਕਿਰਨ ਖੇਰ ਨੂੰ ਮਿਲਦਾ ਤਾਂ ਉਹ ਵੀ ਇਨਵੋਲ ਕਰਨੀ ਤਾਂ ਇਹ ਜਿਹੜਾ ਸਿੱਧੇ ਤੌਰ ਦੇ ਉੱਪਰ ਸੱਚੇ ਟੱਡਾ ਨੂੰ ਕੋਲ ਹੀ ਹੈ ਜਿਹੜੀ ਨਾਮ ਅਨਾਉਂਸ ਹੋਵੇਗਾ ਲੇਕਿਨ ਉਹ ਕੀ ਜਿਸ ਤਰੀਕੇ ਜਿਹੜੇ ਗਿਆਸ ਲਗਾਏ ਜਾ ਰਹੇ ਸੀ ਔਰ ਅਸੀਂ ਇਹ ਖਬਰ ਜਿਹੜੀ ਹੈ ਕਿਸੇ ਪਹਿਲਾਂ ਤੋਂ ਹੀ ਬ੍ਰੇਕ ਕਰ ਚੁੱਕੇ ਸੀ ਦੈਨਿਕ ਸਵੇਰਾ ਦੇ ਪੱਧ 'ਤੇ ਹੀ ਉਸੇ ਖਬਰ ਦੇ ਉੱਤੇ ਹੀ ਮੋਹਰ ਜਿਹੜੀ ਆਪੋਨਾ ਬੀਜੇਪੀ ਵੱਲੋਂ ਲਗਾਈ ਗਈ ਔਰ ਸੱਜੇ ਦੰਦੋਂ ਵੀ ਐਮਪੀ ਡੀ ਟਿਕਟ ਜਿਹੜੀ ਉਹ ਚੰਡੀਗੜ੍ਹ ਤੋਂ ਦਿੱਤੀ ਗਈ ਹੈ ਜੀ। ਸ਼ੁਕਰੀਆ ਸ਼ੁਕਰੀਆ ਮਨਜੋਤ। ਇਤਸਾਲ ਮਨਜੋਤ ਜਿਹੜੇ ਪੂਰੀ ਜਾਣਕਾਰੀ ਦੇ ਰਹੇ ਸੀ ਕਿ ਇਹਨਾਂ ਨੇ ਦੱਸਿਆ ਕਿ ਦੈਨਿਕ ਸਵੇਰਾ ਨੇ ਪਹਿਲਾਂ ਹੀ ਇਹ ਦੱਸ ਦਿੱਤਾ ਸੀਗਾ ਕਿ ਸੰਜੇ ਟੰਡਨ ਇਸ ਵਾਰ ਭਾਜਪਾ ਦੇ ਉਮੀਦਵਾਰ ਹੋ ਸਕਦੇ ਨੇ ਤੇ ਭਾਜਪਾ ਨੇ ਸੰਜੇ ਟੰਡਨ ਦਾ ਨਾਮ ਹੀ ਐਲਾਨ ਦਿੱਤਾ ਹੈ ਉਮੀਦਵਾਰ ਵਜੋਂ ਚੰਡੀਗੜ੍ਹ ਤੋਂ ਚੰਡੀਗੜ੍ਹ ਤੇ ਇੱਕ ਐਮਪੀ ਦੀ ਸੀਟ ਆਰ ਮੌਜੂਦਾ ਐਮਪੀ ਕਿਰਨ ਖੇਰ ਅਨੁਪਮ ਖੇਰ ਦੀ ਵਾਈਫ ਜਿਹੜੇ ਨੇ ਫਿਲਮੀ ਕਲਾਕਾਰ ਨੇ ਉਹ ਹੀ ਇੱਥੋਂ ਐਮਪੀ ਨੇ ਤੇ ਹੁਣ ਸੰਜੇ ਟੰਡਨ ਨੂੰ ਭਾਜਪਾ ਨੇ ਉਮੀਦਵਾਰ ਬਣਾਇਆ ਹੈ ਹਾਲਾਂਕਿ ਹਜੇ ਕਾਂਗਰਸ ਨੇ ਔਰ ਬਾਕੀ ਪਾਰਟੀਆਂ ਨੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਅਕਾਲੀ ਦਲ ਅਤੇ ਕਾਂਗਰਸ ਤੇ ਭਾਜਪਾ ਇਹ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ ਬਾਕੀ ਪਾਰਟੀਆਂ ਦਾ ਨਾਮਾਂ ਦਾ ਐਲਾਨ ਹਜੇ ਹੋਣਾ ਬਾਕੀ ਹੈ। ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ। ਬੀਜੇਪੀ ਨੇ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਸੰਜੇ ਟੰਡਨ ਨੂੰ ਮੌਕਾ ਦਿੱਤਾ ਗਿਆ ਕਿਰਨ ਖੇਰ ਫਿੰਗਹਾਲ ਉਥੋਂ ਐਮਪੀ ਨੇ ਲੇਕਿਨ ਉਹਨਾਂ ਦੀ ਟਿਕਟ ਕੱਟੀ ਗਈ ਹੈ ਤੇ ਸੰਜੇ ਟੰਡਨ ਨੂੰ ਬੀਜੇਪੀ ਨੇ ਉਮੀਦਵਾਰ ਐਲਾਨ ਦਿੱਤਾ ਹੈ ਸੰਜੇ ਟੰਡਨ ਤੋਂ ਅੰਦਾਜ਼ੇ ਕਿ ਸੰਜੇ ਟੰਡਨ ਪਿਛਲੇ ਦਿਨੀ ਚਰਚਾ ਚ ਆਈ ਸੀ ਜਦੋਂ 에ਅਰਪੋਰਟ ਦੇ ਨਾਲ ਲੱਗਦੀ ਜ਼ਮੀਨ ਲੋਕਾਂ ਨੂੰ ਜਵਾਨ ਵਾਸਤੇ ਉਹਨਾਂ ਨੇ ਸੈਂਟਰਲ ਨੂੰ ਚਿੱਠੀ ਲਿਖੀ ਸੀ ਔਰ ਹਿਮਾਚਲ ਇਲੈਕਸ਼ਨ ਦੇ ਦੌਰਾਨ ਉਹਨਾਂ ਨੂੰ ਸਹਿ ਇਨਚਾਰਜ ਵੀ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ ਸੰਜੇ ਟੰਡਨ ਵੱਡਾ ਨਾਮ ਹੈ बीजेपी ਦੇ ਵਿੱਚ ਔਰ बीजेपी ਨੇ ਚੰਡੀਗੜ੍ਹ ਤੋਂ ਜਿਹੜਾ ਸਸਪੈਂਸ ਸੀ ਉਹ ਖਤਮ ਕਰ ਦਿੱਤਾ ਹੈ ਕਿਉਂਕਿ ਸਾਰੇ ਇਹ ਲੱਗ ਰਿਹਾ ਸੀਗਾ ਕਿ ਕਿਰਨ ਖੇਰ ਨੂੰ ਸ਼ਾਇਦ ਤੀਜੀ ਵਾਰ ਮੌਕਾ ਦਿੱਤਾ ਜਾਵੇ ਲੇਕਿਨ ਇਸ ਵਾਰ ਪਾਰਟੀ ਨੇ ਸੰਜੇ ਟੰਡਨ ਨੂੰ ਉਮੀਦਵਾਰ ਐਲਾਨ ਦਿੱਤਾ ਹੈ ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰ ਲੈਣੇ ਆਂ ਮਨਜੋਤ ਕੋਲੋਂ ਜੱਦੀਕਰ ਤੋਂ ਸਾਡੇ ਸੰਵਾਦ ਆਤਾ ਨੇ ਮਨਜੋਤ ਉਹ ਦੱਸ ਰਹੇ ਨੇ ਕਿ ਪਾਰਟੀ ਨੇ ਇਹ ਫੈਸਲਾ ਲਿਆ ਤੇ ਇਸ ਦਾ ਕੀ ਰਿਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਹਾਂ ਸੰਜੇ ਹਾਂ ਦੱਸੋ ਮਨਜੋਤ ਕਿਰਨਾ ਤੁਸੀਂ ਸਰ ਬੀਕੋਲ ਬੜੀ ਲੰਮੇ ਸਮੇਂ ਤੋਂ ਇਹ ਉਡੀਕ ਚੱਲਦੀ ਸੀ ਕਿਉਂਕਿ ਜਦੋਂ ਤੋਂ ਲੋਕ ਸਭਾ ਇਲੈਕਸ਼ਨਸ ਅਨਾਉਂਸ ਹੋਈਆਂ ਕੋਰ ਲੱਗਿਆ ਤਾਂ ਹਰੇਕ ਪੇਮੂ ਦੇ ਉੱਤੇ ਫਿਰ ਤੋਂ ਸੱਜੇ ਟੰਡਾ ਦਾ ਨਾਂ ਹੀ ਆ ਰਿਹਾ ਸੀ ਲੇਕਿਨ ਦੂਸਰੇ ਪਾਸੇ ਕਈ ਕਾਮ ਲਗਾਏ ਜਾ ਰਹੇ ਸੀ ਕਿ ਇਸ ਦੇ ਵਿੱਚ ਜਿਹੜੇ ਸਾਫਤਾ ਪ੍ਰਧਾਨ ਅਰੁਣ ਸੂਤ ਨੇ ਜਾਂ ਫਿਰ ਜਿਹੜੇ ਚੰਡੀ ਗੈਂਪੀ ਨੇ ਕਿਰਨ ਕੇਰ ਉਹਨਾਂ ਦਾ ਵੀ ਨਾਂ ਆ ਸਕਦਾ ਲੇਕਿਨ ਇਸ ਤੋਂ ਬਾਅਦ ਉਹਨਾਂ ਜਿਹੜੀ ਲੈਟਰ ਜਾਰੀ ਕੀਤੀ ਗਈ ਹੈ ਤੇ ਉਹ ਚੰਡੀਗੜ੍ਹ ਦੇ ਵਿੱਚ ਸੰਡੇ ਸੱਤੇ ਦੇ ਨੇ ਉਹ ਵੀ ਸਾਫਤਾ ਪ੍ਰਧਾਨ ਆ ਰਿਹਾ ਚੁਕੇ ਨੇ ਚੰਡੀਗੜ੍ਹ ਦੇ ਉਹ ਇਸ ਦੇ ਲਾਵਾ ਜੇਕਰ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ ਪਿਛਲੇ ਇਲੈਕਸ਼ਨਾਂ ਦੇ ਵਿੱਚ ਅੰਮ੍ਰਿਤਸਰ ਔਰ ਰਾਜਪੁਰੇ ਔਰ ਕਈ ਹੋਰ ਜਗ੍ਹਾ ਜਿੱਥੇ ਨਹੀਂ ਉਹ ਬੀਜੇਪੀ ਨੇ ਇੰਚਾਰਜ ਵੀ ਲਗਾਏ ਜਾ ਚੁਕੇ ਸੀ ਉਸ ਤੋਂ ਬਾਅਦ ਨੱਬਾ ਤਜ਼ਰਬਾ ਜਿਹੜਾ ਉਹਨਾਂ ਨੂੰ ਹਾਸਲ ਹੋਇਆ ਸੀ ਔਰ ਉਹ ਜਿਹੜੀ ਗੱਲ ਹੋ ਰਹੀ ਸੀ ਵੀ ਪੰਜਾਬ ਦੇ ਵੀ ਕਈ ਕਿਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਟਿਕਾਣਾ ਮਿਲ ਸਕਦੀ ਹੈ ਲੇਕਿਨ ਅਸੀਂ ਇੱਕ ਪਾਸੇ ਕਿਹਾ ਸੀ ਵੀ ਜ਼ਗਾਇਦਾਰ ਜੀ ਕਿ ਛੱਤੀਗੜ੍ਹ ਦੇ ਵਿੱਚ ਇੱਕ ਸੱਚੇ ਤੱਕ ਦਾ ਜਿਹੜਾ ਨਾਮ ਹੈਗਾ ਉਹ ਸਾਹਮਣੇ ਆ ਰਿਹਾ ਹੈ ਜਿਸ ਦਾ ਬਿਲਕੁਲ ਆ ਜਿਹੜੀ ਚਿੱਠੀ ਜਾਰੀ ਕੀਤੀ ਗਈ ਹੈ ਬੀਜੇਪੀ ਵੱਲੋਂ ਜਿਸ ਦੇ ਵਿੱਚ ਔਰ ਉਹ ਜਿਹੜੇ ਚੋਕੇ ਸੀ ਉਹਨਾਂ ਦੇ ਵਿੱਚੋਂ ਟਿਕਟਾਂ ਜਾਰੀ ਕੀਤੀਆਂ ਗਿਆ ਲੋਕ ਸਭਾ ਦੀਆਂ ਔਰ ਉਸੇ ਵਿੱਚ ਸੰਜੀਤ ਟਿੰਦ ਦਾ ਨਾਮ ਜਿਹੜਾ ਚੰਡੀਗੜ੍ਹ ਦਾ ਅਨਾਉਂਸ ਕੀਤਾ ਜਾ ਰਿਹਾ ਔਰ ਪਹਿਲਾਂ ਤੋਂ ਵੀ ਜਿਸੀ ਜਿਹੜੀ ਕੁਝ ਸਮਾਂ ਪਹਿਲਾਂ ਜੈਨਿਕਸੁਰਾ ਦੇ ਮਾਧੂਗੋਹ ਇੰਟਰਵਿਊ ਕਿ ਕੀਤੀ ਸੀ ਉਸੇ ਵਿੱਚ ਵੀ ਖਾਸ ਗੱਲਬਾਤ ਹੋਈ ਸੀ ਔਰ ਚੰਡੀਗੜ੍ਹ ਸੀਟ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ ਔਰ ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੂੰ ਚੰਡੀਗੜ੍ਹ ਤੋਂ ਇਲੈਕਸ਼ਨ ਲੜਨਾ ਮੌਕਾ ਮਿਲਦਾ ਹੈ ਤਾਂ ਉਹ ਜਿਹੜੇ ਪੁਰਾਣੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਮੁੱਦਾ ਹੈ ਔਰ ਦੂਸਰੇ ਪਾਸੇ ਚੰਡੀਗੜ੍ਹ ਦਾ ਜਿਹੜਾ ਪਹਿਲਾਂ ਕੋਈ ਰੋਡਮੈਪ ਬਣਿਆ ਹੋਇਆ ਸੀ ਕਿ ਅਸੀਂ ਇਸ ਤਰੀਕੇ ਨਾਲ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਕੰਮ ਜਿਹੜੇ ਨੇ ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਂਗੇ ਉਹ ਹੁਣ ਜਿਹੜਾ ਸੰਜੇ ਗੰਢ ਨੂੰ ਇਹ ਮੌਕਾ ਮਿਲ ਚੁੱਕਿਆ ਔਰ ਉਹ ਫਿਰ ਵੀ ਜਿਹੜਾ ਹੈਗਾ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੁੰਦੀ ਹੈ ਇਹ ਵੀ ਜਿਹੜਾ ਹੈਗਾ ਉਹ ਸਮਾਂ ਦੱਸੇਗਾ ਜੀ ਅੱਗੋਂ ਹੁਣ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਤੋਂ ਬਾਅਦ ਕੀ ਚੇਤਨਾ ਹੁੰਦੀ ਹੈ ਔਰ ਕਿਹੜੇ ਤਰੀਕੇ ਦੇ ਮੁੱਦੇ ਜਿਹੜੇ ਨੇ ਜਾਂ ਫਿਰ ਕਿਹੜੀ-ਕਿਹੜੀ ਗੱਲਾਂ ਅਨੰਦ ਸਾਹਮਣੇ ਆਉਂਦੀਆਂ ਨੇ ਇਹ ਸਮਾਂ ਦੱਸੇਗਾ ਜੀ ਲੇਕਿਨ ਮਨਜੋਤ ਜਦੋਂ ਪਿਛਲੇ ਪਿਛਲੇ ਦਿਨਾਂ ਚ ਜਦੋਂ ਮੇਅਰ ਇਲੈਕਸ਼ਨ ਸੀਗਾ ਜਦੋਂ ਕਾਫੀ ਰੌਲਾ ਰਪਾ ਮੇਅਰ ਇਲੈਕਸ਼ਨ ਨੂੰ ਲੈ ਕੇ ਪਿਆ ਸੀਗਾ ਉਸ ਦੌਰਾਨ ਕਿਰਨ ਖੇਰ ਨੇ ਕਾਫੀ ਸਰਗਰਮ ਭੂਮਿਕਾ ਨਿਭਾਈ ਸੀਗੀ ਤੇ ਸੂਤ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ ਵੀ ਭੂਮਿਕਾ ਕਾਫੀ ਅਹਿਮ ਰਹੀ ਸੀ ਤੇ ਸਾਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਯਾ ਤਾਂ ਟਿਕਟ ਰਿਪੀਟ ਹੋਏਗੀ ਤਾਂ ਯਾ ਕਿਸੇ ਹੋਰ ਆਗੂ ਨੂੰ ਲੇਕਿਨ ਸੰਜੇ ਟੰਡਨ ਦਾ ਜ਼ਿਕਰ ਨਹੀਂ ਸੀ ਉਦੋਂ ਜੀ ਬਿਲਕੁਲ ਉਹੀ ਚੰਡੀਗੜ੍ਹ ਦੇ ਜਿਹੜੇ ਪ੍ਰਧਾਨ ਹੈ ਕਿਨੇ ਬੀਜਪੀ ਦੇ ਹੋਰ ਹੁਣ ਵੀ ਜਿਹੜਾ ਨਾਮ ਹੈ ਕਿਉਂਕਿ ਨਾ ਦੇ ਜਿਹੜੇ ਪਿਤਾ ਬਲਰਾਮ ਦਾਸ ਚੰਡਾ ਜਿਹੜੇ ਸੀਗੇ ਉਹ ਵੀ ਐਮ ਭੂਮਿਕਾ ਨਿਭਾਉਂਦੇ ਰਹੇ ਚੰਡੀਗੜ੍ਹ ਦੇ ਵਿੱਚ ਸਿਆਸਤ ਦੇ ਵਿੱਚ ਇਸ ਤੋਂ ਬਾਅਦ ਹੁਣ ਲਗਾਤਾਰ ਨਾਮ ਜਿਹੜਾ ਨਿਕਾ ਉਹ ਸੱਜੇ ਦੰਦਰ ਦਾ ਹੀ ਆ ਰਿਹਾ ਏ ਕਿਉਂਕਿ ਜੇਕਰ ਗੱਲ ਕਰੀ ਤਾਂ ਜਿਸ ਉਹ ਜਿਹੜੇ ਚੰਡੀਗੜ੍ਹ ਦੇ ਮੌਜੂਦਾ ਪ੍ਰਧਾਨ ਮੈਂ ਜਿਤਦਰਪਾਲ ਮੋਸਰਾ ਉਹਨਾਂ ਨਾਲ ਵੀ ਗੱਲਬਾਤ ਹੋਣੀ ਹੈ ਕਈ ਕਈ ਵਾਰ ਹੋਰ ਜਿਹੜੇ ਮੈਡਮ ਕਿਰਨ ਖੇਰ ਨੇ ਜਿਹੜੇ ਮਜੂਬਾ ਐਮਪੀ ਨੇ ਐਸਿਟਿੰਗ ਐਮਪੀ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਤਾਂ ਉਹ ਹੀ ਉਹ ਵੀ ਦੱਸ ਦੇ ਸੀ ਕਿ ਜੇ ਇਹ ਮੌਕਾ ਕਿਰਨ ਖੇਰ ਨੂੰ ਮਿਲਦਾ ਤਾਂ ਉਹ ਵੀ ਨਿਮੋੜ ਕੇ ਦਿੱਤਾ ਇਹ ਜਿਹੜਾ ਸੱਚੇ ਟੰਡਨ ਕੋਲ ਹੀ ਸੀ ਜਿਹੜੀ ਨਾਮ ਅਨਾਉਂਸ ਹੋਵੇਗਾ ਲੇਕਿਨ ਉਹ ਕੀ ਜਿਸ ਜਿਹਦੇ ਗਿਆਸ ਲਗਾਏ ਜਾ ਰਹੇ ਸੀ ਔਰ ਅਸੀਂ ਇਹ ਖਬਰ ਜਿਹੜੀ ਹੈਗੀ ਸੀ ਪਹਿਲਾਂ ਤੋਂ ਹੀ ਬ੍ਰੇਕ ਕਰ ਚੁੱਕੇ ਸੀ ਡੈਲੀ ਸਟਾਰ ਦੇ ਪੰਨਿਆਂ ਵਿੱਚ ਉਸੇ ਖਬਰ ਦੇ ਉੱਤੇ ਹੀ ਉਹਰ ਜਿਹੜੀ ਆਪੋਨਾ ਭਾਜਪੀ ਵੱਲੋਂ ਲਗਾ ਰਹੀ ਸੀਗੀ ਔਰ ਸੱਚੇ ਟੰਡਨ ਨੂੰ ਵੀ ਐਮਪੀ ਦੀ ਟਿਕਟ ਜਿਹੜੀ ਉਹ ਚੰਡੀਗੜ੍ਹ ਤੋਂ ਦਿੱਤੀ ਗਈ ਹੈ ਸੀ ਸ਼ੁਕਰੀਆ ਸ਼ੁਕਰੀਆ ਮਨਜੋਤ ਇਤ hạn ਮਨਜੋਤ ਜਿਹੜੇ ਪੂਰੀ ਜਾਣਕਾਰੀ ਦੇ ਰਹੇ ਸੀ ਕਿ ਇਹਨਾਂ ਨੇ ਦੱਸਿਆ ਕਿ ਦੈਨਿਕ ਸਵੇਰਾ ਨੇ ਪਹਿਲਾਂ ਹੀ ਇਹ ਦੱਸ ਦਿੱਤਾ ਸੀਗਾ ਕਿ ਸੰਜੇ ਟੰਡਨ ਇਸ ਵਾਰ ਭਾਜਪੀ ਦੇ ਉਮੀਦਵਾਰ ਹੋ ਸਕਦੇ ਨੇ ਤੇ ਭਾਜਪੀ ਨੇ ਸੰਜੇ ਟੰਡਨ ਦਾ ਨਾਮ ਹੀ ਐਲਾਨ ਦਿੱਤਾ ਹੈ ਉਮੀਦਵਾਰ ਵਜੋਂ ਚੰਡੀਗੜ੍ਹ ਤੋਂ ਚੰਡੀਗੜ੍ਹ ਤੇ ਇੱਕ ਐਮਪੀ ਦੀ ਸੀਟ ਆ ਔਰ ਮੌਜੂਦਾ ਐਮਪੀ ਕਿਰਨ ਖੇਰ ਅਨੁਪਮ ਖੇਰ ਦੀ ਵਾਈਫ ਜਿਹੜੇ ਨੇ ਫਿਲਮੀ ਕਲਾਕਾਰ ਨੇ ਉਹ ਹੀ ਇੱਥੋਂ ਐਮਪੀ ਨੇ ਤੇ ਹੁਣ ਸੰਜੇ ਟੰਡਨ ਨੂੰ ਬੀਜੇਪੀ ਨੇ ਉਮੀਦਵਾਰ ਬਣਾਇਆ ਹੈ ਹਾਲਾਂਕਿ ਹਜੇ ਕਾਂਗਰਸ ਨੇ ਔਰ ਬਾਕੀ ਪਾਰਟੀਆਂ ਨੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਅਕਾਲੀ ਦਲ ਅਤੇ ਕਾਂਗਰਸ ਤੇ ਬੀਜੇਪੀ ਇਹ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ ਬਾਕੀ ਪਾਰਟੀਆਂ ਦਾ ਨਾਮਾਂ ਦਾ ਐਲਾਨ ਹਜੇ ਹੋਣਾ ਬਾਕੀ ਹੈ। ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ ਬੀਜੇਪੀ ਨੇ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਸੰਜੇ ਟੰਡਰ ਨੂੰ ਮੌਕਾ ਦਿੱਤਾ ਗਿਆ ਹੈ। ਕਿਰਨ ਖੇਰ ਫਿੰਗਾਲ ਉਥੋਂ ਐਮਪੀ ਨੇ ਲੇਕਿਨ ਉਹਨਾਂ ਦੀ ਟਿਕਟ ਕੱਟੀ ਗਈ ਹੈ ਤੇ ਸੰਜੇ ਟੰਡਨ ਨੂੰ ਭਾਜਪਾ ਨੇ ਉਮੀਦਵਾਰ ਐਲਾਨ ਦਿੱਤਾ ਹੈ ਸੰਜੇ ਟੰਡਨ ਤੁਮ ਦੱਸਦੇ ਕਿ ਸੰਜੇ ਟੰਡਨ ਪਿਛਲੇ ਦਿਨੀ ਚਰਚਾ ਚ ਆਈ ਸੀ ਜਦੋਂ 에어ਪੋਰਟ ਦੇ ਨਾਲ ਲੱਗਦੀ ਜ਼ਮੀਨ ਲੋਕਾਂ ਨੂੰ ਜਵਾਨ ਵਾਸਤੇ ਉਹਨਾਂ ਨੇ ਸੈਂਟਰਲ ਨੂੰ ਚਿੱਠੀ ਲਿਖੀ ਸੀ ਔਰ ਹਿਮਾਚਲ ਇਲੈਕਸ਼ਨ ਦੇ ਦੌਰਾਨ ਉਹਨਾਂ ਨੂੰ ਸਹਿ ਇੰਚਾਰਜ ਵੀ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ ਸੰਜੇ ਟੰਡਨ ਵੱਡਾ ਨਾਮ ਹੈ ਭਾਜਪਾ ਦੇ ਵਿੱਚ ਔਰ ਭਾਜਪਾ ਨੇ ਚੰਡੀਗੜ੍ਹ ਤੋਂ ਜਿਹੜਾ ਸਸਪੈਂਸ ਸੀ ਉਹ ਖਤਮ ਕਰ ਦਿੱਤਾ ਹੈ ਕਿਉਂਕਿ ਸਾਰੇ ਇਹ ਲੱਗ ਰਿਹਾ ਸੀਗਾ ਕਿ ਕਿਰਨ ਖੇਰ ਨੂੰ ਸ਼ਾਇਦ ਤੀਜੀ ਵਾਰ ਮੌਕਾ ਦਿੱਤਾ ਜਾਵੇ ਲੇਕਿਨ ਇਸ ਵਾਰ ਪਾਰਟੀ ਨੇ ਸੰਜੇ ਟੰਡਨ ਨੂੰ ਉਮੀਦਵਾਰ ਐਲਾਨ ਦਿੱਤਾ ਹੈ ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰ ਲੈਨੇ ਆ ਮਨਜੋਤ ਕੋਲੋਂ ਚੰਡੀਗੜ੍ਹ ਤੋਂ ਸਾਡੇ ਸੰਵਾਦ ਦਾ ਮਨਜੋਤ ਉਹ ਦੱਸ ਰਹੇ ਨੇ ਕਿ ਪਾਰਟੀ ਨੇ ਇਹ ਫੈਸਲਾ ਲਿਆ ਤੇ ਇਸ ਦਾ ਕੀ ਰਿਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਹਾਂ ਸੰਜੇ ਹਾਂ ਦੱਸੋ ਮਨਜੋਤ ਜੋ ਸਰ ਟਿਕੋਲੇ ਬੜੀ ਲੰਮੇ ਸਮੇਂ ਤੋਂ ਇਹ ਉਡੀਕ ਚੱਲਦੀ ਸੀ ਕਿਉਂਕਿ ਜਦੋਂ ਤੋਂ ਲੋਕ ਸਭਾ ਇਲੈਕਸ਼ਨਸ ਅਨਾਉਂਸ ਹੋਈਆਂ ਕੋਰਟ ਲੱਗਿਆ ਤਾਂ ਹਰੇਕ ਪੇਮੂ ਦੇ ਉੱਤੇ ਫਿਰਫਰ ਸੱਜੇ ਟੰਡਾ ਦਾ ਨਾਂ ਆਇਆ ਤੁਸੀਂ ਲੇਕਿਨ ਦੂਸਰੇ ਪਾਸੇ ਕਈ ਕਿਆਸ ਲਗਾਏ ਜਾ ਰਹੇ ਸੀ ਕਿ ਇਸ ਦੇ ਵਿੱਚ ਜਿਹੜੇ ਸਾਫਤਾ ਪ੍ਰਧਾਨ ਅਰੁਣ ਸੂਤ ਨੇ ਜਾਂ ਫਿਰ ਜਿਹੜੇ ਚੰਡੀਗੜ੍ਹਪੀ ਨੇ ਕਿਰਨ ਖੇਰ ਉਹਨਾਂ ਦਾ ਵੀ ਨਾਂ ਆ ਸਕਦਾ ਲੇਕਿਨ ਇਸ ਤੋਂ ਬਾਅਦ ਉਹਨਾਂ ਜਿਹੜੀ ਲੈਟਰ ਜਾਰੀ ਕੀਤੀ ਗਈ ਤੇ ਵਿੱਚ ਚੰਡੀਗੜ੍ਹ ਦੇ ਵਿੱਚ ਸੰਡੇ ਸੰਡੇ ਜੀ ਉਹ ਵੀ ਸਾਫਤਾ ਪ੍ਰਧਾਨ ਰਹਿ ਚੁਕੇ ਨੇ ਚੰਡੀਗੜ੍ਹ ਦੇ ਉਹ ਇਸ ਦੇ ਨਾਵਾ ਜੇਕਰ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ, ਮਿਸ਼ਰਾਲ ਐਕਸਟਰਾ ਦੇ ਵਿੱਚ ਅੰਮ੍ਰਿਤਸਰ ਉਹ ਰਾਜਪੁਰੇ ਉਹ ਕਈ ਹੋਰ ਜਗ੍ਹਾ ਜਿਹੜੇ ਨਹੀਂ ਉਹ ਭਾਜਪਾ ਦੇ ਇੰਚਾਰਜ ਵੀ ਲਗਾਏ ਜਾ ਚੁੱਕੇ ਸੀ ਉਸ ਬਾਅਦ ਲੱਭਾ ਤਜ਼ਰਬਾ ਜਿਹੜਾ ਉਹਨਾਂ ਨੂੰ حاصل ਹੋਇਆ ਸੀ ਤੇ ਹੋਰ ਉਹ ਜਿਹੜੀ ਗੱਲ ਹੋ ਰਹੀ ਸੀ ਕਿ ਪੰਜਾਬ ਦੇ ਵੀ ਕਈ ਕਿਸੇ ਜ਼ਿਲ੍ਹੇ ਦੇ ਵਿੱਚ ਨਾਲੋਂ ਟਿਕਨ ਮਿਲ ਸਕਦੀ ਹੈ ਲੇਕਿਨ ਇੱਕ ਪਾਸੇ ਕਿਹਾ ਸੀ ਵੀ ਲਗਾਏ ਜਾ ਰਹੇ ਸੀ ਕਿ ਛੱਤੀਗੜ੍ਹ ਦੇ ਵਿੱਚ ਇੱਕ ਸੱਚੇ ਤੱਕ ਦਾ ਜਿਹੜਾ ਨਾਮ ਹੈਗਾ ਉਹ ਸਾਹਮਣੇ ਆ ਰਿਹਾ ਸੀ ਜਿਸ ਦਾ ਬਿਲਕੁਲ ਆ ਜਿਹੜੀ ਸਿਹਰੀ ਚਿੱਠੀ ਜਾਰੀ ਕੀਤੀ ਗਈ ਹੈ ਭਾਜਪਾ ਵੱਲੋਂ ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਪਰ ਦੂਸਰੇ ਪਾਸੇ ਮਨੀਪੁਰੀ ਕੋਸ਼ੰਬੀ ਔਰ ਹੋਰ ਦੋ ਜਿਹੜੇ ਚੋਕੇ ਸੀ ਉਹਨਾਂ ਦੇ ਵਿੱਚੋਂ ਟਿਕਟਾਂ ਜਾਰੀ ਕੀਤੇ ਗਏ ਲੋਕ ਸਭਾ ਦੀਆਂ ਔਰ ਉਸੇ ਵਿੱਚ ਸੰਜੀਤ ਟੰਡਾ ਦਾ ਨਾਮ ਜਿਹੜਾ ਛੱਤੀਗੜ੍ਹ ਦਾ ਅਨਾਉਂਸ ਕੀਤਾ ਜਾ ਰਿਹਾ ਔਰ ਪਹਿਲਾਂ ਤੋਂ ਵੀ ਅਸੀਂ ਜਿਹੜੀ ਕੁਝ ਸਮਾਂ ਪਹਿਲਾਂ ਜੈਨਿਕ ਸੁਰਾ ਦੇ ਮਾਦੂ ਦਾ ਇੰਟਰਵਿਊ ਕੀਤਾ ਸੀ ਉਸ ਦੇ ਵਿੱਚ ਵੀ ਖਾਸ ਗੱਲਬਾਤ ਹੋਈ ਸੀ ਔਰ ਛੱਤੀਗੜ੍ਹ ਸੀਟ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ ਔਰ ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੂੰ ਛੱਤੀਗੜ੍ਹ ਤੋਂ ਇਲੈਕਸ਼ਨ ਲੜਨਾ ਮੌਕਾ ਮਿਲਦਾ ਹੈ ਤਾਂ ਉਹ ਜਿਹੜੇ ਪੁਰਾਣੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਮੁੱਦਾ ਹੈ ਔਰ ਦੂਸਰੇ ਪਾਸੇ ਚੰਡੀਗੜ੍ਹ ਦਾ ਜਿਹੜਾ ਕੈਂਪਿੰਗ ਗਰਾਊਂਡ ਹੈ ਉਹਦਾ ਮੁੱਦਾ ਔਰ ਹੋਰ ਕਈ ਮੁੱਦੇ ਜਿਹੜੇ ਵਿੱਚ ਰੱਖੇ ਗਏ ਸੀ ਉਹਨਾਂ ਦਾ ਖਾਸ ਤੌਰ ਤੇ ਪਹਿਲਾਂ ਤੋਂ ਹੀ ਰੋਡ ਦਾ ਬਣਿਆ ਹੋਇਆ ਸੀ ਕਿ ਅਸੀਂ ਇਸ ਤਰੀਕੇ ਨਾਲ ਐਕਸੈਸ ਦੇਣ ਤੋਂ ਬਾਅਦ ਇਹ ਕੰਮ ਜਿਹੜੇ ਨੇ ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਂਗੇ ਉਹ ਹੁਣ ਜਿਹੜਾ ਸੰਗਠਨ ਨੂੰ ਇਹ ਮੌਕਾ ਮਿਲ ਚੁੱਕਿਆ ਔਰ ਫਿਰ ਵੀ ਜਿਹੜਾ ਹੈਗਾ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੁੰਦੀ ਹੈ ਇਹ ਵੀ ਜਿਹੜਾ ਹੈਗਾ ਉਹ ਸਮਾਂ ਦੱਸੇਗਾ ਜੀ ਅੱਗੋਂ ਜਿਸ ਤਰੀਕੇ ਦੇ ਨਾਲ ਐਕਸੈਸ ਤੋਂ ਬਾਅਦ ਇਹ ਚਾਦਰ ਹੁੰਦੀ ਹੈ ਔਰ ਕਿਹ ਤਰੀਕੇ ਦੇ ਮੁੱਦੇ ਜਿਹੜੇ ਨੇ ਜਾਂ ਫਿਰ ਕਿਹੜੀ ਕਿਹੜੀ ਸਰਕਾਰਾਂ ਦੇ ਸਾਹਮਣੇ ਆਉਂਦੀਆਂ ਨੇ ਇਹ ਸਮਝਾ ਦੱਸੇਗਾ ਜੀ ਲੇਕਿਨ ਮਨਜੋਤ ਜਦੋਂ ਪਿਛਲੇ ਪਿਛਲੇ ਦਿਨਾਂ 'ਚ ਜਦੋਂ ਮੇਅਰ ਇਲੈਕਸ਼ਨ ਸੀਗਾ ਜਦੋਂ ਕਾਫੀ ਰੌਲਾ ਰੱਪਾ ਮੇਅਰ ਇਲੈਕਸ਼ਨ ਨੂੰ ਲੈ ਕੇ ਪਿਆ ਸੀਗਾ ਉਸ ਦੌਰਾਨ ਕਿਰਨ ਥੇਰ ਨੇ ਕਾਫੀ ਸਰਗਰਮ ਭੂਮਿਕਾ ਨਿਭਾਈ ਸੀ ਤੇ ਸੂਤ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ ਵੀ ਭੂਮਿਕਾ ਕਾਫੀ ਅਹਿਮ ਰਹੀ ਸੀ ਤੇ ਸਾਰਿਆਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਯਾਦਾਂ ਟਿਕਟ ਰਿਪੀਟ ਹੋਏਗੀ ਤਾਂ ਜਾਂ ਕਿਸੇ ਹੋਰ ਆਗੂ ਨੂੰ ਲੇਕਿਨ ਸੰਜੇ ਟੰਡਨ ਦਾ ਜ਼ਿਕਰ ਨਹੀਂ ਅੱਜ ਬਿਲਕੁਲ ਇਸ ਤਰੀਕੇ ਨਾਲ ਕਿਉਂਕਿ ਸੰਜੀਤ ਜੰਡਾ ਪਹਿਲਾਂ ਤੋਂ ਹੀ ਛੱਤੀਗੜ੍ਹ ਦੇ ਜਿਹੜੇ ਪ੍ਰਧਾਨ ਹੈ ਜਿਨੇ ਬੀਜੇਪੀ ਤੋਂ ਹੋਰ ਹੋਣ